ਨੂੰ। ਇਹ ਆਈ ਆਪਣੀ ਖੁਸ਼ੀ, ਇਹ ਬੱਚੀ ਆਪਣੀ ਦੋ ਸਾਲਾਂ ਦੀ ਹੋ ਗਈ। ਇਹ ਉਹ ਘੋੜੀ ਦੀ ਆਈ ਤੇ ਉਹਦਾ ਘੋੜੀ ਦਾ ਨਾਂ ਹੈ ਰੂਬੀ, ਤੇ ਉਹ ਆ ਆਪਣੀ ਬਹੁਤ ਚੰਗੀ ਘੋੜੀ ਬਲੱਡ ਲਾਈਨ ਦੀ।
ਰੂਬੀ ਆ ਉਹਦਾ ਨਾਂ।
ਇਹ ਵੀ ਬਹੁਤ ਚੰਗੇ ਘੋੜੇ ਦੀ ਬੱਚੀ ਆ। ਤੇ ਇਹ ਆ ਪ੍ਰਮਾਤਮਾ ਦੀ ਕਿਰਪਾ ਨਾਲ ਆਪਣੀ ਖੁਸ਼ੀ ਨੂਰ, ਇਹਦਾ ਨਾਂ ਆ ਨੂਰ।
ਨੂਰ।
ਤੇ ਇਹਦਾ ਬੱਚਾ ਯੂਵੀ, ਕੱਲਾਂ ਵਾਲੇ ਚੇਤਕ ਦਾ ਪੋਤਾ, ਬਹੁਤ ਚੰਗਾ ਬਲੱਡ ਲਾਈਨ ਦਾ ਬੱਚਾ।
ਹਾਂ, ਪੋਤਾ।
ਤੇ ਇਹ ਵੀਰ ਮੇਰੋ, ਇਹ ਸਾਡੇ ਜਾਨਵਰ ਨੇ, ਠੀਕ ਆ। ਉਹ ਬਹੁਤ ਚੰਗੀ ਲਾਈਨ ਦੀ ਘੋੜੀ ਆ, ਬੱਚੇ ਚੰਗੇ ਬੱਚੇ ਦੇ ਨਾਲ ਹੀ ਵਧੀਆ ਪੇ ਪੇਟਲ ਘੋੜੀ ਆ, ਵਧੀਆ ਪੇਟ ਚੌੜੇ ਪੇਟ ਦੀ। ਹੁਣ ਉਹ ਗੱਭਣ ਆ ਖਲੀ ਵਾਸਾ ਤੋਂ, ਉਹਨੇ ਰੰਗ ਲਾਉਣੇ ਨੇ ਜਿਹੜੇ ਨਾ, ਜੇ ਉਹਨੇ ਬੱਚੀ ਲਾਤੀ ਪਰਮਾਤਮਾ ਦੀ ਕਿਰਪਾ ਨਾਲ ਜਮੀ ਰੰਗ ਹੀ ਲਾ ਦੇਣੇ ਨੇ ਉਹਨੇ।
ਠੀਕ।
ਬਹੁਤ ਕਰਮ ਵਾਲੀ ਘੋੜੀ ਆ ਤੇ ਇੰਨੀ ਠੰਡੀ ਸੀਲ ਆ, ਤੁਸੀਂ ਕਹੋਗੇ ਬਸ ਇੰਨੀ ਮੱਝ ਵੀ ਨਹੀਂ ਠੰਡੀ ਹੁੰਦੀ ਜਿੰਨੀ ਉਹ ਠੰਡੀ ਆ। ਤੇ ਇਸ ਲਈ ਅਸੀਂ ਵੀਡੀਓ ਬਣਾ ਰਹੇ ਹਾਂ। ਸਾਡੇ ਇਹ ਤਿੰਨ ਜਾਨਵਰ ਨੇ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸਿਆਣੇ ਤੇ ਸੂਝਵਾਨ, ਬਹੁਤ ਚੰਗੇ ਜਾਨਵਰ ਨੇ ਸਾਡੇ। ਇਹ ਯੂਵੀ ਆ ਸਾਡਾ ਬੱਚਾ, ਬਹੁਤ ਚੰਗਾ, ਇਹ ਵੀ ਚੰਗੀ ਲਾਈਨ ਦਾ ਬੱਚਾ ਤੇ ਸਿਆਣਾ ਇੰਨੀ ਆ, ਤੁਸੀਂ ਗੱਲੀ ਛੱਡ ਦੋ, ਬਹੁਤ ਸਿਆਣਾ ਬੱਚਾ,
ਜੁਵੀ ਆ ਜਾ।
ਬਹੁਤ ਸਿਆਣਾ। ਨੌ ਲਓ ਇਹਦਾ ਆ ਗਿਆ,
ਵੀ ਓਏ ਯੂਵੀ,
ਇਹ ਬਹੁਤ ਸਿਆਣਾ ਬੱਚਾ।
ਦੰਦੇ ਨਹੀਂ ਕੱਢਣੇ। ਨੋ।
ਤੇ ਹੁਣ ਅਸੀਂ ਇਹਨੂੰ ਮਿਲਾਵਾਂਗੇ ਘੋੜੀ ਨੂੰ ਅਸੀਂ ਕਾਲੇ ਕਾਂਟੇ ਵਾਲੀ ਲਾਈਨ ਚੋਂ। ਚੰਗਾ ਚੰਗੀ ਬਸੇਰੀ ਸਾਡੀ, ਦੋ ਸਾਲ ਦੀ ਹੋ ਗਈ। ਪ੍ਰਮਾਤਮਾ ਦੀ ਕਿਰਪਾ ਨਾਲ ਇਹਦਾ ਕੱਦ ਆ ਨਾ ਜੋ ਕੱਦ ਬਹੁਤ ਹਾਈਟ ਕਰ ਰਹੀ ਆ, ਤੇ ਚੰਗੀ ਲਾਈਨ ਤੋਂ ਅਸੀਂ ਮਿਲਾਵਾਂਗੇ ਹੁਣ। ਤੇ ਉਹ ਘੋੜੀ ਸਾਡੀ ਖਲੀ ਵਾਸਾ ਤੋਂ ਗੱਭਣਾ, ਉਹ ਦੇਖੋ ਰਿਜ਼ਲਟ ਲਾਉਣ ਦੇ ਉਹਨੂੰ, ਫਿਰ ਦੇਖਾਂਗੇ ਵੀ ਕਿੱਥੋਂ ਪਰਮਾਤਮਾ ਦੇ ਹਿਸਾਬ ਨਾਲ ਅਸੀਂ ਮਿਲਾਵਾਂਗੇ। ਸਾਨੂੰ ਫੀਸ ਬਾਰੇ ਕੋਈ ਸਾਨੂੰ ਐ ਨਹੀਂ ਫੀਸ ਵੱਧ ਘੱਟ, ਅਸੀਂ ਤਾਂ ਐ ਤੇ ਚੱਲੇ ਹੋਏ ਆ ਬਰੀਡ ਤੇ ਵੀ ਅਸੀਂ ਚੰਗੀ ਲਾਈਨ ਲੈਣੀ ਆ। ਕੋਈ ਸਾਨੂੰ ਐ ਨਹੀਂ ਵੀ ਪੈਸਾ ਵੀ ਅਸੀਂ ਘੱਟ ਮਿਲਾਉਣ ਵਾਸਤੇ ਘੱਟ ਲਾਉਣਾ ਜਾਂ ਉਹ, ਅਸੀਂ ਤਾਂ ਚੰਗਾ ਬੱਚਾ ਲੈਣਾ। ਉਹਨੂੰ ਇਸ ਵਾਰ ਅਸੀਂ ਪੈਂਤੀ ਹਜ਼ਾਰ ਰੁਪਏ ਫੀਸ ਦੇ ਕੇ ਮਿਲਾਈ ਹੋਈ ਆ। ਅਗਲੀ ਵਾਰ ਜੇ ਸਾਡਾ ਚਾਲੀ ਵੀ ਲੱਗੂ, ਪੰਤਾਲੀ ਲੱਗੂ, ਜੇ ਚੰਗਾ ਬੱਚਾ ਪਾਉਂਦੀ ਆ ਉਹ, ਅਸੀਂ ਉਹਦੀ ਫੀਸ ਦੇਵਾਂਗੇ। ਤੇ ਇਸ ਲਈ ਇਹ ਵੀ ਇਹ ਬਸੇਰੀ ਨੂੰ ਅਸੀਂ ਚੰਗੀ ਲਾਈਨ ਤੋਂ ਕੋਈ ਕਾਲੇ ਕਾਂਟੇ ਦੀ ਲਾ ਲਓ, ਕੋਈ ਵੀ ਚੰਗਾ ਬੱਚਾ, ਤੇ ਅਸੀਂ ਉਹ ਤੋਂ ਮਿਲਾਵਾਂਗੇ ਇਹਨੂੰ। ਤੇ ਸਾਨੂੰ ਫੀਸ ਦਾ ਕੋਈ ਉਹ ਨਹੀਂ, ਜਿਹੜੇ ਵੀ ਵੀਰ ਭਾਈ ਸਾਨੂੰ ਦੇਖਦੇ ਨੇ ਕੋਈ ਚੰਗਾ ਦੱਸਣ ਸਾਨੂੰ ਵੀ ਇਹ ਘੋੜਾ ਚੰਗਾ ਕਾਲੇ ਕਾਂਟੇ ਵਾਲੀ ਲਾਈਨ ਦਾ ਜਾਂ ਮਾਲਵਾੜੀ ਲਾਈਨ ਦਾ ਜਾਂ ਕਿਸੇ ਵੀ ਉਹਦਾ, ਤੇ ਅਸੀਂ ਉਹ ਤੋਂ ਮਿਲਾ ਲਾਂਗੇ ਇਹਨੂੰ। ਤੇ ਕਰਮ ਵਾਲੀ ਇਹ ਰਹੀ, ਇਹ ਦੁਬਾਰੇ ਏਸ਼ੇ ਤੋਂ ਗੱਭਣਾ, ਤੇ ਇੱਕ ਪਾਸ ਹੋ ਗਈ ਸਾਡੀ ਹੁਣ। ਤੇ ਦੇਖੋ ਇਸ ਵਾਰ ਚੰਗਾ ਇਹਦਾ ਬਹੁਤ ਵਧੀਆ ਰਿਜ਼ਲਟ ਆ ਇਹਦਾ। ਤੇ ਉਹਦਾ ਆਪਣਾ ਜੈ ਦਾ ਬਸੇਰਾ ਇਹ ਰਾਪੁਰ ਮਾਖੇ ਤੋਂ, ਬਹੁਤ ਚੰਗਾ ਰਿਜ਼ਲਟ ਹੈ ਇਹਦਾ ਬੱਚੇ ਦਾ। ਤੇ ਇਹਦੀਆਂ ਸਾਡੇ ਲਵੇ ਜੈ ਤੇ ਤਿੰਨ ਜਾਨਵਰ ਆ ਗਏ, ਦੋ ਵਸੇਰੀਆਂ, ਤੀਜਾ ਮੇਰਾ ਵਸੇਰਾ। ਇਹ ਮੇਰੀ ਰਿਸ਼ਤੇਦਾਰੀ 'ਚ ਨੇ ਸਾਰੀਆਂ, ਦੋ ਵਸੇਰੀਆਂ ਤੇ ਤੀਜਾ ਵਸੇਰਾ। ਤੇ ਬਹੁਤ ਚੰਗੀ ਲਾਈਨ ਦਾ ਬੱਚਾ ਬਣਿਆ ਤੇ ਦੇਖੋ ਪਰਮਾਤਮਾ ਦੀ ਕਿਰਪਾ ਨਾਲ ਆਉਣ ਦੇ ਆਉਣ ਵਾਲੇ ਟਾਈਮ 'ਚ ਇਹਨੇ ਬਹੁਤ ਵਧੀਆ ਬਣ ਜਾਣਾ। ਤੇ ਦੁਬਾਰਾ ਗੱਭਣਾ ਤੋਂ ਚੈੱਕਅਪ ਹੋ ਗਈ ਸਾਡੀ ਘੋੜੀ ਦੋ ਮਹੀਨਿਆਂ ਦੀ, ਤੇ ਅਸੀਂ ਦੁਬਾਰਾ ਉਹ ਤੋਂ ਮੇਟ ਕਰਾਈ ਆ। ਚਲੋ ਤੋਂ ਅਗਲੀ ਵਾਰ ਦੇਖਾਂਗੇ, ਪਰਮਾਤਮਾ ਕਿਰਪਾ ਕਰਦਾ ਵੀ ਕਿਵੇਂ ਕਹੇ ਜਿਹਾ ਰਿਜ਼ਲਟ ਆਉਂਦਾ, ਜੇ ਬਸੇਰੀ ਇਹ ਦਿੰਦੀ ਹੈ ਜਾਂ ਉਹ। ਬਾਕੀ ਦੋ ਬਸੇਰੀਆਂ ਆਈਆਂ ਨੇ ਸਾਡੇ, ਤੇ ਦੋ ਬਸੇਰੀਆਂ ਆਈਆਂ ਨੇ ਤੇ ਕੱਦ ਕਾਠ ਬਹੁਤ ਟੌਪ ਦਾ। ਤੇ ਇੱਕ ਤਾਂ ਆਈ ਆ ਸਾਡੀ ਲਾਲ ਚੰਬੀ ਤੇ ਬਸੇਰੀ ਲੈ ਗਈ ਆਪਦੇ ਤੇ, ਠੀਕ ਆ, ਤੇ ਕੱਦ ਕਾਠ ਤੋਂ ਰਿਕਾਰਡ ਹੀ ਤੋੜਤੇ ਉਹਨੇ। ਤੇ ਇੱਕ ਆਈ ਆ ਆਪਣੀ ਨੁਗਰੀ, ਨੁਗਰੀ ਬਸੇਰੀ ਪੈਂਹਠ ਪੈਂਹਠ ਇੰਚ ਪਲੱਸ ਹੋਈ ਖੜੀ ਆ, ਦੋ ਮਹੀਨੇ ਦੀ ਆ। ਬਹੁਤ ਕੱਦ ਕਾਠ ਕੱਢਿਆ ਉਹਨੇ, ਬਹੁਤ ਮਨ ਬਣੂਗੀ ਚੀਜ਼।